ਹਾਂਜੀ ਦੋਸਤੋ, ਅੱਜ ਦੀ ਵੀਡੀਓ ਤੁਹਾਨੂੰ ਸਵਰਾਜ ਦੇ ਤਿੰਨੋਂ ਟਰੈਕਟਰ ਦਿਖਾਵਾਂਗੇ ਕਿਵੇਂ ਚੱਲਦੇ ਆ ਟਰਾਲੀ ਖਿੱਚ 'ਚ। ਸਵਰਾਜ ਸੱਤ ਸੌ ਚੁਤਾਲੀ ਤੇ ਸਵਰਾਜ ਸੱਤ ਸੌ ਪੈਂਤੀ ਤੇ ਸਵਰਾਜ ਅੱਠ ਸੌ ਪਚਵੰਜਾ, ਤਿੰਨਾਂ ਦੇ ਟਰਬੋ ਲੱਗੀ ਹੋਈ ਆ। ਬਣੇ ਰਹੋ ਵੀਡੀਓ ਨਾਲ ਐਂਡ ਤੱਕ, ਕਰਦੇ ਆ ਸਟਾਰਟ।
ਉਹ ਚੱਲਿਆ ਮਿੰਟੂ ਦਾ ਟਰੈਕਟਰ ਆ। ਉਹ ਸਾਹਮਣੇ ਉਹ ਕਹਿੰਦੇ ਉਹ ਕਹਿੰਦੇ ਮੇਰੇ ਵੀਰੋ, ਆਹ ਕਹਿੰਦੇ ਗੱਲਾਂ ਹੁੰਦੀਆਂ ਨੇ ਮੇਰੇ ਵੀਰੋ, ਆਹ ਗੱਡੀ ਵਧੀਆ।
ਜ਼ਿਮੀਦਾਰ ਢਾਬੇ ਦੀਆਂ ਗੱਲਾਂ ਹੁੰਦੀਆਂ ਨੇ, ਪਰ ਗੱਡੀ ਵਧੀਆ। ਦਰਸ਼ਕੋ, ਜਿੱਥੋਂ ਜਿੱਥੋਂ ਵੀ ਲੰਘਦਾ ਇਹ ਟਰੈਕਟਰ ਦੀ ਓਏ ਗੱਲ ਵੱਖਰੀ ਆ, ਓਏ ਗੱਲ ਵੱਖਰੀ ਆ। ਦੇਖੋ ਟਰੈਕਟਰ ਨਿੱਕਾ ਜਿਹਾ ਪਰ ਕੰਮ ਕਰਾ, ਓਏ ਕੰਮ ਕਰਾ ਰੱਲੇ ਵਾਲਿਆ ਓਏ ਸੇਵੀਆਂ।
ਤਜਰਬੇਕਾਰ ਲੱਗਦਾ ਇਹਦਾ ਪਾਇਲਟ, ਆਹ ਤਜਰਬੇਕਾਰ ਲੱਗਦਾ।
ਕਹਿੰਦੇ ਨੰਬਰ ਬਣਿਆ ਵੀਰ ਦਾ, ਵੱਡੀ ਮੁਬਾਰਕ ਪਰ ਦੂਜੇ ਪਾਸੇ ਉਹ ਦੇਖੋ ਗੱਡੀ, ਉਹ ਗੱਡੀ, ਉਹ ਬੱਲੇ,
ਆਹ ਜਹਾਜ਼, ਆਹ ਆਉਂਦਾ ਜਹਾਜ਼ ਮੇਰੇ ਵੀਰੋ, ਕਿ ਜੱਟਾਂ ਦੇ ਟਰੈਕਟਰ ਤਾਂ ਜੱਟਾਂ ਲਈ ਜਹਾਜ਼ ਆ। ਆਹ ਜੱਟਾਂ ਦੇ ਟਰੈਕਟਰ ਤਾਂ ਜੱਟਾਂ ਲਈ ਜਹਾਜ਼ ਆ। ਆਉਂਦਾ ਮਿੰਟੂ ਦਾ ਸੱਤ ਸੌ ਚੁਤਾਲੀ ਸ਼ੂਕ ਦਾ।
ਦੋ ਮਿੰਟ ਚੁਤਾਲੀ ਸਕਿੰਟਾਂ ਦੇ ਵਿੱਚ ਆਇਆ ਜੀ ਆਹ ਟਰੈਕਟਰ ਸਵਰਾਜ ਸੱਤ ਸੌ ਚੁਤਾਲੀ।
ਆਹ ਮਨਪ੍ਰੀਤ ਦਾ ਮੇਰੇ ਵੀਰੋ।
ਮਨਪ੍ਰੀਤ ਦਾ ਕਹਿੰਦੇ।
ਆਹ ਰੱਲੇ ਵਾਲਾ ਸੇਵਕ ਕਹਿੰਦੇ।
ਜੱਗਿਆ ਤੇਰੇ ਏਰੀਏ ਜਾ ਕੇ ਬਾਹਲਾ ਜੀ ਲੱਗਦਾ ਹੈ। ਆਹ ਕਹਿੰਦੇ ਧੰਨਵਾਦ ਕਰਦੇ ਅੱਜ ਵੀ ਸੇਵਕਾ ਤੇਰੇ ਏਰੀਏ 'ਚ ਪੁੱਜੇ ਹੋਏ ਆ, ਧੰਨਵਾਦ ਆ ਵੀਰਿਆ। ਆਹ ਵੇਖੋ ਸਾਹਮਣੇ ਮੈਦਾਨ ਦੇ ਵਿੱਚ ਸੱਤ ਸੌ ਪੈਂਤੀ, ਸੱਤ ਸੌ ਪੈਂਤੀ, ਸੱਤ ਸੌ ਪੈਂਤੀ ਆਉਂਦਾ। ਆਹ ਬੱਲੇ ਬੱਲੇ,
ਸੱਤ ਸੌ ਪੈਂਤੀ ਟਰਾਲੀ ਦੀ ਕਰ ਰਿਹਾ ਖੜਕੰਤੀ, ਔਰ ਸੱਤ ਸੌ ਪੈਂਤੀ ਟਰਾਲੀ ਦੀ ਕਰਦਾ ਖੜਕੰਤੀ। ਗੱਲਾਂ ਵੱਖਰੀਆਂ, ਓਏ ਗੱਲਾਂ ਵੱਖਰੀਆਂ।
ਦੋ ਮਿੰਟ ਪੰਤਾਲੀ ਸਕਿੰਟ ਦੇ ਵਿੱਚ ਆ ਗਿਆ ਬਾਈ ਆਹ ਸਵਰਾਜ ਸੱਤ ਸੌ ਪੈਂਤੀ।
ਜਾਂ ਮੁਕਾਬਲਾ ਕਹਿੰਦੇ ਸ਼ੁਰੂ ਹੋ ਚੁੱਕਿਆ ਅੱਠ ਸੌ ਪਚਵੰਜਾ ਦੇ ਰਿਵਿਊ। ਸ਼ੇਰਾ ਸਿੰਘ ਜੀ ਸਰਪੰਚ ਸਾਹਿਬ ਪੁੱਜੇ ਹੋਇਆ, ਧੰਨਵਾਦ ਆ। ਉਹ ਕਹਿੰਦੇ ਸ਼ੇਰਾ ਸਿੰਘ ਜੀ ਸਰਪੰਚ ਸਾਹਿਬ ਪੁੱਜੇ ਹੋਇਆ।
ਦਵਾਈ ਵੀ ਪੈਂਦਾ ਬਹੁਤ ਝਗੜਿਆਂ ਦੀ ਧਰਤੀ ਤੋਂ ਹਰ ਮਹੀਨਾ
ਇਹਦਾ ਜਹਾਜ਼ ਜੀ ਆਹ ਗੱਲਾਂ ਮੈਚ ਕਰਾਵੇ ਭਾਗਾਂ ਵਾਲਾ ਸਵਰਾਜ ਜੀ, ਗੱਲਾਂ ਮੈਚ ਕਰਾਵੇ ਭਾਗਾਂ ਵਾਲਾ ਸਵਰਾਜ। ਆਓ ਸਾਹਮਣੇ ਕਹਿੰਦੇ ਜ਼ੋਰ ਲੱਗਿਆ ਹੋਇਆ ਮੇਰੇ ਵੀਰੇ ਕਿ ਜ਼ੋਰ ਤੇ ਜਵਾਨੀ ਯਾਰ ਉਮਰਾਂ ਦੀ ਖੇਡ ਬਈ, ਇਹਦੇ ਵਿੱਚ ਹੁੰਦਾ ਯਾਰ ਸਾਨਾਂ ਵਾਲਾ ਭੇੜ ਬਈ, ਇਹਦੇ ਵਿੱਚ ਹੁੰਦਾ ਆਓ ਯਾਰ ਸਾਨਾਂ ਵਾਲਾ ਭੇੜ ਬਈ।
ਇਹ ਸਾਨਾਂ ਵਾਲੇ ਭੇੜ ਦੀ ਗੱਲ ਚੱਲ ਰਹੀ ਆ ਗਰਾਊਂਡ ਦੇ ਵਿੱਚ। ਆ ਟਰਾਲੀ ਦੇ ਨਾਲ ਭੇੜ ਆ, ਟਰਾਲੀ ਦਾ ਲੋਡ ਵੇਖੋ, ਚਲਾਉਣ ਦਾ ਮਿਜਾਜ ਵੇਖੋ। ਆ ਦੂਜੇ ਪਾਸੇ ਉਹ ਚੰਨੀ ਆ ਗਿਆ, ਯਾਰਦਾਰ ਦਾ ਵੱਡਾ ਵੀਰ ਚੰਨੀ ਆ ਪਿੰਡਾ।
ਆਓ ਕੰਮ ਕਹਿੰਦੇ ਕਸੂਤਾ ਹੋ ਗਿਆ ਇੱਥੇ ਆ ਕੇ, ਆਹ ਡੇਂਜਰ ਏਰੀਆ ਬਣ ਜਾਂਦਾ, ਪਰ ਖਿੱਚ ਖਿੱਚ ਨੌਜਵਾਨਾਂ ਖਿੱਚਣਾ ਪੈਣਾ, ਪਰ ਡੁੱਬਣੀ ਖਿੱਚਣ ਨਹੀਂ ਦਿੰਦੀ।
ਓਏ ਗਾੜਾ ਚੱਕ ਤਾਂ ਲਾ ਜਾਂਦੀ ਆ ਮਰ ਜਾਣੀ, ਇਹ ਕਹਿੰਦੇ
ਲੱਗਿਆ ਹੋਇਆ ਜ਼ੋਰ ਮੇਰੇ ਵੀਰੇ, ਇਹਨ ਕਹਿੰਦੇ ਕਮਾਲ ਕਮਾਲ ਕਮਾਲ।
ਸਿੰਪਲ ਹੈ,
ਖਿੱਚੇ ਨੌਜਵਾਨਾਂ, ਖਿੱਚ ਖਿੱਚ ਖਿੱਚ, ਖਿੱਚਣਾ ਪੈਣਾ।
ਸਿੰਪਲ ਆ ਕਹਿੰਦੇ ਭਾਈ ਬਲੂ ਹਾਰਸ ਛੱਟੇ ਮਾਰਦਾ।
ਆਪਾਂ ਤਾਂ ਕਹੀ ਜਾਂਦੇ ਆ ਖਿੱਚਣਾ ਪੈਣਾ, ਪਰ ਮਰ ਜਾਣੀ ਖਿੱਚਣ ਨਹੀਂ ਦਿੰਦੀ, ਮਰ ਜਾਣੀ ਖਿੱਚਣ ਨਹੀਂ ਦਿੰਦੀ।
ਹੈਲੋ
ਇਧਰ ਰੱਲੇ ਵਾਲਾ ਮੁੰਡਾ ਵੀ ਪੁੱਜਿਆ ਹੋਇਆ ਨਾਲ ਪੰਪੜਾ ਲੋਹਾ
ਗਿਆ, ਹੁਣ ਭਜਾਊਗਾ, ਹੁਣ ਭਜਾਊਗਾ। ਆਹ ਕਹਿੰਦੇ ਫੇਰ ਲਾਤਾ ਮੇਰੇ ਵੀਰੇ, ਵੇਖਦੇ ਆ ਹੋਰ ਮੈਦਾਨ ਦੇ ਵਿੱਚ।
ਹੁਣ ਭਜਾਊਗਾ। ਇਹ ਠੀਕ ਵੱਖਰੀ ਆ, ਪਰ ਸੇਵਾ ਲਿਖਿਆ ਸੱਤ ਸੌ ਪੰਜਾਹ ਵੀ ਪੁੱਜਿਆ ਹੋਇਆ। ਐਨ ਕਹਿੰਦੇ ਸੇਵਾ ਸਿੰਘ ਸਰਪੰਚ ਦਾ ਟਰੈਕਟਰ ਚੱਲੀ ਗਰਾਊਂਡ ਦੇ ਵਿੱਚ।
ਆਓ ਸਾਹਮਣੇ ਸ਼ੇਰਾ ਸਿੰਘ ਸਰਪੰਚ ਸਾਹਿਬ ਦਾ ਟਰੈਕਟਰ ਆਉਂਦਾ, ਖਿੱਚਣਾ ਪੈਣਾ। ਆਓ ਵੇਖੋ ਸਾਹਮਣੇ ਗੱਲ ਤਾਂ।
ਬਣਨੀ ਹੈ ਗੱਲ ਤਾਂ ਬਣਨੀ ਆ। ਉਧਰ ਕਹਿੰਦੇ ਜ਼ੀਰੋ ਸੌ ਵਾਲੇ ਸਾਡੇ ਵੀਰ ਸੱਤ ਸੌ ਚੁਤਾਲੀ, ਅਗਲਾ ਜਿਹੜਾ ਮੁਕਾਬਲਾ ਹੋਣਾ ਉਹ ਟਰੈਕਟਰ ਲੈ ਕੇ ਆ ਜਾਣਗੇ। ਜ਼ੀਰੋ ਸੌ ਸੱਤ ਸੌ ਚੁਤਾਲੀ ਵਾਲੇ ਉਹ ਵੀਰ ਆ ਜਾਣਗੇ ਖੇਡ ਮੈਦਾਨ ਦੇ ਵਿੱਚ। ਆਹ ਦੇਖੋ, ਆਓ ਆਉਂਦਾ ਕਿ
ਓਏ ਅੱਖ ਕਹਿੰਦੇ ਮੇਰੇ ਵੀਰੋ, ਔਰ ਰੱਲੇ ਵਾਲਾ ਸੇਵਕ ਪੁੱਜਾ ਹੋਇਆ ਮੇਰੇ ਵੀਰੋ। ਕਹਿੰਦੇ ਪੰਜਾਬ ਦੇ ਮੇਲਿਆਂ ਤੇ ਧੱਕ ਪਾਈ ਹੋਈ ਆ। ਕਹਿੰਦੇ ਐਨ ਕਹਿੰਦੇ ਕਹੋ ਦੇ ਟਰੈਕਟਰਾਂ ਨੂੰ ਕਹਿੰਦੇ ਭੂਗਾ ਚਿੱਤ ਕਰਨ ਵਾਲੀ ਗੱਲ ਆ।
ਆਹ ਤੇ ਵਾਕੇ ਦੇ ਜਿੱਤ ਕਰਨ ਵਾਲੀ ਗੱਲ ਆ, ਸੌ ਦੀ ਆਵਾਜ਼ ਥੋੜੀ ਜਿਹੀ।
ਸਵਰਾਜ ਅੱਠ ਪਚਵੰਜਾ ਦਾ ਬਈ ਸਵਰਾਜ ਸੱਤ ਸੌ ਚੁਤਾਲੀ ਤੇ ਸੱਤ ਸੌ ਪੈਂਤੀ ਨਾਲੋਂ ਜ਼ਿਆਦਾ ਟਾਈਮ ਆਇਆ ਸੀ। ਜਿੱਥੋਂ ਤੱਕ ਮੇਰੇ ਯਾਦ ਆ, ਪੰਜ ਮਿੰਟ ਤੋਂ ਪਲੱਸ ਪਲੱਸ ਟਾਈਮ ਆਇਆ ਸੀਗਾ ਇਹ ਟਰੈਕਟਰ ਦਾ। ਇਹ ਆ ਬਈ ਸਵਰਾਜ ਦੇ ਤਿੰਨੋਂ ਟਰੈਕਟਰਾਂ ਦਾ ਕੰਪੈਰੀਜ਼ਨ ਕੀਤਾ ਸੀ ਇਹ ਵੀਡੀਓ ਦੇ ਵਿੱਚ, ਸੱਤ ਸੌ ਪੈਂਤੀ ਤੇ ਸੱਤ ਸੌ ਚੁਤਾਲੀ ਤੇ ਅੱਠ ਪਚਵੰਜਾ। ਤੇ ਹੋਰ ਵੀ ਤੁਸੀਂ ਕਿਹੜੇ ਟਰੈਕਟਰ ਦੇ ਕੰਪੈਰੀਜ਼ਨ ਦੀ ਵੀਡੀਓ ਦੇਖਣਾ ਚਾਹੁੰਦੇ ਹੋ ਤੇ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਜ਼ਰੂਰ ਦੱਸ ਸਕਦੇ ਹੋ। ਇਹ ਕਿਵੇਂ ਲੱਗੀ ਤੁਹਾਨੂੰ ਆਪਣੀ ਅੱਜ ਦੀ ਵੀਡੀਓ, ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਜੁੜੇ ਆ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਅਤੇ ਬੈਲ ਆਈਕਨ ਨੂੰ ਕਰ ਦਿਓ ਪ੍ਰੈਸ ਅਤੇ ਫੇਸਬੁੱਕ ਪੇਜ ਨੂੰ ਕਰ ਲਓ ਫੋਲੋ।